ਤੀਹਵਾਂ ਸਾਡਾ ਇਹ ਕਲਾ ਮੇਲਾ ਜਿਹਦੇ ਵਿੱਚ ਚਿੱਤਰਕਲਾ ਪ੍ਰਦਰਸ਼ਨੀ ਲੱਗੀ ਹੈ। ਹਰ ਸਾਲ ਸਕੂਲਾਂ ਦੇ ਮੁਕਾਬਲੇ ਹੁੰਦੇ ਆ। ਚਿੱਤਰਕਲਾ ਦੀ ਸ਼ੁਰੂਆਤ ਜਦੋਂ ਹੁੰਦੀ ਹੈ, ਉਦੋਂ ਹੀ ਬੰਦਾ ਆਦਿ ਮਾਨਵ ਤੋਂ ਇਨਸਾਨ ਬਣਦਾ। ਉਦੋਂ ਪਹਿਲਾਂ ਤਾਂ ਉਹ ਬਰਛਾ ਉਹਦੇ ਕੋਲੇ ਪਲੇਨ, ਜਾਨਵਰ ਮਾਰ ਰਿਹਾ, ਖਾ ਰਿਹਾ। ਜੇ ਤੁਸੀਂ ਇਹ ਰਾਹ ਫੜਦੇ ਹੋ ਤਾਂ ਤੁਹਾਡੇ ਜਿਹੜੇ ਘੁੰਗਰੂ ਹੈ, ਤੁਹਾਡੀ ਟੱਲੀ ਹੈ, ਇਹਨਾਂ ਦਾ ਸੰਗੀਤ ਕਾਫੀ ਹੈ ਉਹਨਾਂ ਭੌਂਕਣ ਵਾਲਿਆਂ ਦਾ ਜਵਾਬ ਦੇਣ ਲਈ। ਜਿਹੜੇ ਹੱਥਾਂ ਨੇ ਬੁਰਸ਼ ਚੱਕਿਆ ਹੋਊ ਉਹ ਪਿਸਤੌਲ ਨਹੀਂ ਚੱਕਦੇ, ਗਿਟਾਰ ਫੜੀ ਹੋਊਗੀ ਉਹ ਚਾਕੂ ਚੱਕ ਕੇ ਇੱਕ ਦੂਜੇ ਦੇ ਨਹੀਂ ਮਾਰਦੇ, ਹੈ ਨਾ। ਜਿਹੜੇ ਆਰਟ ਹੁੰਦੇ ਆ ਨਾ, ਸਾਡੀ ਰੋਜ਼ਾਨਾ ਦੀ ਜਿਹੜੀ ਸਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਭਾਫ ਬਣਦੀ, ਉਹਨੂੰ ਰਿਲੀਜ਼ ਕਰਨ ਦਾ ਇੱਕ ਤਰੀਕਾ ਸਾਬਤ ਹੁੰਦੇ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਟੀਚਰ ਹੋਮ ਵਿੱਚ ਚਿੱਤਰਕਲਾ ਪ੍ਰਦਰਸ਼ਨੀ ਲੱਗੀ ਹੈ ਤੇ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਵੀ ਲੱਗੀਆਂ ਤੇ ਤੁਸੀਂ ਦੇਖ ਰਹੇ ਹੋ ਵੀ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਦੇਖਣ ਵੀ ਆ ਰਹੇ ਆ, ਕੰਪੀਟੀਸ਼ਨ ਵੀ ਕਰਵਾਇਆ ਜਾ ਰਿਹਾ। ਕਲਾ ਦੱਸਿਆ ਜਾ ਰਿਹਾ ਵੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਜਿੰਨੀ ਜੋ ਵੀ ਇਨਸਾਨ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਕਲਾ, ਉਸ ਨੂੰ ਉਭਾਰਨ ਵਾਸਤੇ ਉਸ ਬਹੁਤ ਸਾਰਾ ਯੋਗਦਾਨ ਪਾਉਣਾ ਪੈਂਦਾ ਤੇ ਉਹਨਾਂ ਨੂੰ ਨਿਖਾਰਨਾ ਵੀ ਪੈਂਦਾ, ਜਿਸ ਨੂੰ ਲੈ ਕੇ ਇਹ ਕਲਾ ਪ੍ਰਦਰਸ਼ਨੀ ਆ ਜਿਹੜੀ ਲਾਈ ਗਈ ਆ। ਤੇ ਸੰਸਥਾ ਦੇ ਸੰਚਾਲਕ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬੱਚੇ ਵੀ ਨੇ, ਤੁਹਾਨੂੰ ਦੱਸ ਸਕਦੇ ਵੀ ਬੱਚੇ ਬਹੁਤ ਸਾਰੇ ਆ, ਉਹ ਜਿਹੜੀ ਪ੍ਰਦਰਸ਼ਨੀ ਆ ਉਹ ਦੇਖਣ ਆ ਰਹੇ ਆ। ਚਾਰ ਰੋਜ਼ਾ ਜਿਹੜੀ ਪ੍ਰਦਰਸ਼ਨੀ ਲੱਗੀ ਹੋਈ ਆ ਤੇ ਜਿਹੜੇ ਵੱਖ-ਵੱਖ ਜਗ੍ਹਾ ਤੋਂ ਜਿਹੜੇ ਇਹ ਕਲਾਕਾਰ ਆ ਉਹ ਉਹ ਪਹੁੰਚ ਰਹੇ ਆ ਜਿਹੜੇ, ਤੇ ਬੱਚਿਆਂ ਨੂੰ ਜਿਹੜੀਆਂ ਸਿਖਾ ਵੀ ਰਹੇ ਆ, ਕੰਪੀਟੀਸ਼ਨ ਵੀ ਕਰਵਾਇਆ ਜਾ ਰਿਹਾ। ਸਾਡੇ ਨਾਲ ਸੰਚਾਲਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਆਰਟਿਸਟ ਬਠਿੰਡਾ ਜੀ।
ਗੁਰਪ੍ਰੀਤ ਜੀ, ਜਿਹੜੀ ਪ੍ਰਦਰਸ਼ਨੀ ਲਾਈ ਆ, ਕੀ ਕਹਿਣਾ ਚਾਹੁੰਦੇ ਪਹਿਲਾਂ?
ਇਹ ਚਿੱਤਰਕਲਾ ਪ੍ਰਦਰਸ਼ਨੀ ਸਾਡੇ ਤੀਹਵੀਂ ਤੀਹਵਾਂ ਕਲਾ ਮੇਲਾ ਜੀ। ਇਹ ਸਾਨੂੰ ਪੈਂਤੀ ਸਾਲ ਸੁਸਾਇਟੀ ਬਣੀ ਨੂੰ ਹੋ ਗਏ, ਵਿੱਚੋਂ ਕੁਛ ਕੋਵਿਡ ਕਰਕੇ ਮਿਸ ਹੋ ਗਏ, ਤਾਂ ਤੀਹਵਾਂ ਸਾਡਾ ਇਹ ਕਲਾ ਮੇਲਾ ਜਿਹਦੇ ਵਿੱਚ ਚਿੱਤਰਕਲਾ ਪ੍ਰਦਰਸ਼ਨੀ ਲੱਗੀ ਹੈ। ਹਰ ਸਾਲ ਸਕੂਲਾਂ ਦੇ ਮੁਕਾਬਲੇ ਹੁੰਦੇ ਆ, ਸਨਮਾਨ ਹੁੰਦੇ ਆ ਚਿੱਤਰਕਾਰਾਂ ਦੇ। ਕੁਛ ਚਿੱਤਰਕਾਰ ਇੱਥੇ ਆਉਂਦੇ ਆ, ਲਾਈਵ ਬਣਾ ਕੇ ਦਿਖਾਉਂਦੇ ਆ ਪੇਂਟਿੰਗ। ਇਸ ਸਾਲ ਵੀ ਇਸੇ ਤਰ੍ਹਾਂ ਇਹ ਮੇਲਾ ਲੱਗ ਰਿਹਾ ਜੀ।
ਕਿੰਨੇ ਦਿਨਾਂ ਦਾ ਇਹ?
ਇਹ ਚਾਰ ਦਿਨਾਂ ਦਾ ਮੇਲਾ ਜੀ। ਇਹਦੇ ਵਿੱਚ ਬਹੁਤ ਸਾਰੇ ਚਿੱਤਰਕਾਰਾਂ ਨੇ ਹਿੱਸਾ ਲਿਆ, ਸਾਢੇ ਤਿੰਨ ਸੌ ਤੋਂ ਉੱਤੇ ਬੱਚਿਆਂ ਨੇ ਹਿੱਸਾ ਲਿਆ ਅਤੇ ਹੋਰ ਬਾਕੀ ਆਉਂਦੇ ਜਾ ਰਹੇ ਆ, ਦਰਸ਼ਕ ਆਉਂਦੇ ਜਾ ਰਹੇ, ਉਹ ਦੇਖਦੇ ਆ।
ਜਿਹੜੀ ਇਨਸਾਨ ਦੀ ਜ਼ਿੰਦਗੀ 'ਚ ਆ ਜਿਹੜੀ ਚਿੱਤਰਕਾਰ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੁੰਦੀ ਆ, ਤੁਸੀਂ ਕਿਵੇਂ ਦੇਖਦੇ ਹੋ?
ਚਿੱਤਰਕਾਰ ਦੀ ਉਹੀ ਭੂਮਿਕਾ ਜੋ ਇੱਕ ਕਵੀ ਦੀ ਹੈ ਜੀ। ਜਿਵੇਂ ਲਿਓਨਾਰਡੋ ਦਾ ਵਿੰਸੀ ਬਹੁਤ ਵੱਡੇ ਚਿੱਤਰਕਾਰ ਹੋਏ, ਜਿਨ੍ਹਾਂ ਨੇ ਮੋਨਾਲੀਜ਼ਾ ਬਣਾਈ ਹੈ, ਗੁਰੂ ਨਾਨਕ ਦੇਵ ਜੀ ਤੋਂ ਵੀ ਸੀਨੀਅਰ ਏਜ ਦੇ ਵਿੱਚ।
ਉਹਨਾਂ ਨੇ ਕਿਹਾ ਕਿ ਜਿਹੜੀ ਪੇਂਟਿੰਗ ਹੈ ਉਹ ਕੈਨਵਸ ਉੱਤੇ ਰੰਗਾਂ ਨਾਲ ਲਿਖੀ ਹੋਈ ਕਵਿਤਾ ਹੁੰਦੀ ਹੈ ਅਤੇ ਜਿਹੜੀ ਕਵਿਤਾ ਉਹ ਕਾਗਜ਼ ਉੱਤੇ ਪੈੱਨ ਨਾਲ ਬਣਾਇਆ ਗਿਆ ਚਿੱਤਰ ਹੁੰਦਾ ਹੈ ਨਾ। ਅਤੇ ਦੋਨੋਂ ਹੀ ਮਿਲ ਕੇ ਸਮਾਜ ਨੂੰ ਖੂਬਸੂਰਤ ਬਣਾਉਂਦੇ ਆ, ਸਮਾਜ ਨੂੰ ਥੋੜ੍ਹਾ ਹੋਰ ਜਿਉਣ ਜੋਗਾ ਕਰਦੇ ਆ। ਜੇ ਅਸੀਂ ਸਿਰਫ ਰੋਜ਼ੀ ਰੋਟੀ, ਖਾ ਲਿਆ ਪੀ ਲਿਆ, ਬੱਚੇ ਪੈਦਾ ਕਰ ਲਏ, ਇਸ ਨਾਲ ਹੀ ਸੰਬੰਧ ਰੱਖੀਏ ਤਾਂ ਅਸੀਂ ਜਾਨਵਰ ਹੀ ਹਾਂ। ਸਾਡੇ ਅਤੇ ਜਾਨਵਰਾਂ 'ਚ ਹੋਰ ਕੋਈ ਫਰਕ ਨਹੀਂ। ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਉੱਤੇ ਉੱਠ ਕੇ ਸਾਡੇ ਸੋਝ ਲਈ, ਸਾਡੇ ਮਨ ਲਈ ਸੋਚਦੇ ਹਾਂ, ਅਸੀਂ ਉਦੋਂ ਇਨਸਾਨ ਬਣਦੇ ਹਾਂ। ਅਤੇ ਸਾਡੇ ਸੋਝ ਲਈ, ਮਨ ਲਈ ਸੋਚਣ ਦਾ ਇੱਕ ਜ਼ਰੀਆ ਚਿੱਤਰਕਲਾ ਹੈ। ਜਿਵੇਂ ਕਿ ਕਵਿਤਾ ਲਿਖਣਾ, ਗੀਤ ਗਾਉਣਾ, ਨੱਚਣਾ, ਪੜ੍ਹਨਾ, ਇਹ ਸਾਰੇ ਉਹ ਕੰਮ ਹੈ ਜਿਹੜੇ ਸਾਨੂੰ ਇਨਸਾਨ ਬਣਾਉਂਦੇ ਹੈ। ਚਿੱਤਰਕਲਾ ਦੀ ਸ਼ੁਰੂਆਤ ਜਦੋਂ ਹੁੰਦੀ ਹੈ, ਉਦੋਂ ਹੀ ਬੰਦਾ ਆਦਿ ਮਾਨਵ ਤੋਂ ਇਨਸਾਨ ਬਣਦਾ। ਉਦੋਂ ਪਹਿਲਾਂ ਤਾਂ ਉਹ ਬਰਛਾ ਉਹਦੇ ਕੋਲੇ ਪਲੇਨ, ਬੰਦ ਜਾਨਵਰ ਮਾਰ ਰਿਹਾ, ਖਾ ਰਿਹਾ। ਜਦੋਂ ਉਹਦਾ ਢਿੱਡ ਭਰ ਗਿਆ ਨਾ, ਉਹਦਾ ਬਰਛਾ ਉਹਨੂੰ ਖਾਲੀ ਲੱਗਿਆ, ਉਹਨੇ ਪੱਥਰ ਚੱਕ ਕੇ ਉਹਦੇ ਉੱਤੇ ਪਹਿਲੀ ਵਾਰੀ ਤਿੰਨ ਲਾਈਨਾਂ ਡਰਾਅ ਕੀਤੀਆਂ ਨਾ, ਉੱਥੋਂ ਕਲਾ ਸ਼ੁਰੂ ਹੁੰਦੀ ਹੈ ਅਤੇ ਉੱਥੋਂ ਹੀ ਉਹ ਮਨੁੱਖ ਬਣਦਾ ਕਿ ਉਹ ਢਿੱਡ ਭਰਨ ਤੋਂ ਬਿਨਾਂ ਕੁਛ ਸੋਚਣਾ ਸ਼ੁਰੂ ਕਰਦਾ ਹੈ ਨਾ। ਤਾਂ ਕਲਾ ਸਾਨੂੰ ਮਨੁੱਖ ਬਣਾਉਂਦੀ ਹੈ।
ਜਿਵੇਂ ਸਿੱਧੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਤਸਵੀਰਾਂ ਜਿਵੇਂ ਕੁਛ ਬੋਲਦੀਆਂ ਹੁੰਦੀਆਂ, ਤੁਹਾਡੀ ਵੀ ਇਹ ਤਸਵੀਰ ਬਣਾਈ ਹੋਈ ਆ। ਜੇ ਆਮ ਇਨਸਾਨ ਦੇਖਦਾ ਤਾਂ ਇੱਕ ਤਰ੍ਹਾਂ ਦੇ ਜਾਨਵਰਾਂ ਦੀਆਂ ਤਸਵੀਰਾਂ ਲੱਗਦੀਆਂ। ਇਸ ਤਸਵੀਰ ਵਿੱਚ ਕੀ ਖਾਸ ਆ ਜਾਂ ਜਿਹੜੀ ਕੀ ਬਿਆਨ ਕਰਦੀ ਆ?
ਇਹਦੇ ਵਿੱਚ ਵੁਲਫਸ ਹੈ ਜੀ, ਪਿੱਛੇ ਭੇੜੀ ਹੈ, ਇਹ ਭੌਂਕ ਰਹੇ ਆ, ਡਰਾ ਰਹੇ ਆ, ਖੂਨ ਹੈ ਪਿੱਛੇ, ਖੂਨੀ ਰੰਗ ਹੈ। ਪਰ ਇਹ ਸਾਰਾ ਕੁਛ ਇੱਕ ਫਰੇਮ ਦੇ ਪਿੱਛੇ ਹੈ, ਸਟਰਕਚਰ ਦੇ ਪਿੱਛੇ ਹੈ। ਇਹ ਸਮਾਜ ਦਾ ਇੱਕ ਪਾਰਟ ਹੈ ਜਿਹੜਾ ਸਾਨੂੰ ਡਰਾਉਂਦਾ, ਸਾਨੂੰ ਦਹਿਸ਼ਤ ਜ਼ਦਾ ਕਰਦਾ। ਸਮਾਜ ਦੇ ਇੱਧਰਲੇ ਪਾਸੇ ਇਸ ਢੱਠੇ ਵਾਂਗੂ ਅਸੀਂ ਆਪ ਹੁੰਦੇ ਹਾਂ। ਸਾਡੇ ਕੋਲੇ ਦੋ ਹੀ ਹੱਲ ਹੈ, ਜਾਂ ਤਾਂ ਅਸੀਂ ਡਰ ਜਾਈਏ ਅਤੇ ਜਾਂ ਨਾ ਡਰੀਏ, ਦੋ ਹੀ ਹੈ ਨਾ। ਮੈਂ ਰਾਹ ਚੁਣਦਾ ਨਾ ਡਰਨ ਦਾ, ਹੈ ਨਾ। ਅਸੀਂ ਇਹ ਹੈਗੇ, ਇਹ ਮੈਂ ਆਪ ਹੈ, ਜਾਂ ਕੋਈ ਵੀ ਬੰਦਾ ਜਿਹੜਾ ਡੋਮੀਨੇਟ ਨਾ ਹੋਣ ਦਾ ਰਾਹ ਫੜਦਾ। ਜੇ ਤੁਸੀਂ ਇਹ ਰਾਹ ਫੜਦੇ ਹੋ ਤਾਂ ਤੁਹਾਡੇ ਜਿਹੜੇ ਘੁੰਗਰੂ ਹੈ, ਤੁਹਾਡੀ ਟੱਲੀ ਹੈ, ਇਹਨਾਂ ਦਾ ਸੰਗੀਤ ਕਾਫੀ ਹੈ ਉਹਨਾਂ ਭੌਂਕਣ ਵਾਲਿਆਂ ਦਾ ਜਵਾਬ ਦੇਣ ਲਈ। ਮੈਨੂੰ ਇਸ ਪੇਂਟਿੰਗ ਪਿੱਛੇ ਦੋ ਹਜ਼ਾਰ ਪੰਦਰਾਂ ਦਾ ਸਟੇਟ ਅਵਾਰਡ, ਲਲਿਤ ਕਲਾ ਅਕਾਦਮੀ ਦਾ ਅਵਾਰਡ ਵੀ ਮਿਲ ਚੁੱਕਿਆ ਬੈਸਟ ਪੇਂਟਿੰਗ ਲਈ।
ਇਹ ਜੇ ਆਪਾਂ ਕਿਹਾ ਜਾਈਏ, ਸਿੱਧੇ ਸ਼ਬਦਾਂ 'ਚ ਦੇਖੀਏ ਵੀ ਇਹ ਕੀ ਬਿਆਨ ਕਰਦੀ ਹੈ, ਜਿਵੇਂ ਤੁਸੀਂ ਕਿਹਾ ਵੀ ਸ਼ਾਂਤਮਈ ਰਹਿੰਦਾ, ਆਮ ਜੇ ਸਿੱਧੇ ਸ਼ਬਦਾਂ 'ਚ ਸਮਝਣਾ ਹੋਵੇ ਤਾਂ ਕਿਵੇਂ?
ਸੁਸਾਇਟੀ ਦੇ ਦੋ ਪੱਖ ਜੀ, ਨੈਗੇਟਿਵ ਪੱਖ, ਪੋਜ਼ੀਟਿਵ ਪੱਖ। ਨੈਗੇਟਿਵ ਪੱਖ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕਰਦਾ, ਜੇ ਤੁਸੀਂ ਪੋਜ਼ੀਟਿਵ ਆ ਤਾਂ ਤੁਸੀਂ ਉਹਨੂੰ ਦੱਬਣ ਨਹੀਂ ਦਿੰਦੇ ਆਪਦੇ ਆਪ ਨੂੰ। ਸਿੱਧਾ ਬਹੁਤ ਸਾਰੇ ਲੋਕ ਸਾਨੂੰ ਰੋਜ਼ ਰੋਜ਼ਮੱਰਾ ਦੀ ਜ਼ਿੰਦਗੀ 'ਚ ਇਹ ਹੁੰਦਾ, ਸਾਡੇ ਨਾਲ ਧੱਕਾ ਹੁੰਦਾ ਗਾ, ਜਾਂ ਅਸੀਂ ਸਹਿ ਜਾਂਦੇ ਹਾਂ ਜਾਂ ਅਸੀਂ ਸਹਿਣ ਤੋਂ ਜਵਾਬ ਦੇ ਜਾਂਦੇ ਹਾਂ।
ਅਸੀਂ ਆਹ ਬਣਨਾ ਜਿਹੜੇ ਸਹਿਣ ਤੋਂ ਜਵਾਬ ਦੇ ਜਾਣ।
ਢੱਠੇ ਨੂੰ ਕਿਵੇਂ ਦੇਖਦੇ ਹੋ ਜਾਂ ਸਮਾਜ 'ਚ ਹੁਣ ਜੇ ਆਮ ਦੇਖਿਆ ਜਾਵੇ ਤਾਂ ਇੱਕ ਇਹ ਜਾਨਵਰ ਆ, ਪਰ ਇਹਦੀ ਭੂਮਿਕਾ ਕਿਹੋ ਜਿਹੀ ਹੁੰਦੀ ਹੈ ਸਮਾਜ 'ਚ?
ਢੱਠੇ ਦੀ ਬਹੁਤ ਪੁਰਾਣੀ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸ ਦੁਨੀਆ ਦੇ, ਇਕੱਲਾ ਭਾਰਤ ਨਹੀਂ, ਦੁਨੀਆ 'ਚ ਜਿੱਥੇ ਵੀ ਆਦਿ ਮਾਨਵ ਨੇ ਗੁਫਾਵਾਂ ਦੀਆਂ ਕੰਧਾਂ 'ਚ ਕਲਾ ਕੀਤੀ ਹੈ, ਉੱਥੇ ਸਭ ਤੋਂ ਪਹਿਲਾਂ ਬੰਦੇ ਦੀ ਤਸਵੀਰ ਦੇ ਨਾਲ ਢੱਠੇ ਦੀ ਤਸਵੀਰ ਬਣੀ ਹੈ। ਤਾਂ ਢੱਠਾ ਸਾਡੇ ਨਾਲ ਡੋਮੈਸਟਿਕਲੀ ਬਹੁਤ ਪੁਰਾਣਾ। ਅਸੀਂ ਆਪਦਾ ਕਰੈਕਟਰ ਅਕਸਰ ਦੋਸਤਾਂ ਇੱਕ ਦੂਜੇ ਨੂੰ ਜਦੋਂ ਕਿਸੇ ਦੀ ਤਾਰੀਫ ਕਰਨੀ ਹੋਵੇ ਵੀ ਸੋਲਿਡ ਹੈ ਇਹ, ਬਹੁਤ ਮਜ਼ਬੂਤ ਬੰਦਾ, ਅਸੀਂ ਕਹਿੰਦੇ ਹਾਂ ਤਾਂ ਢੱਠਾ ਯਾਰ, ਇਹ ਬੰਦਾ ਤਾਂ ਯਾਰ ਢੱਠਾ, ਇਹ ਨਹੀਂ ਪਲਟਦਾ, ਇਹ ਨਹੀਂ ਹਿੱਲਦਾ ਗੱਲ ਤੋਂ, ਹੈ ਨਾ। ਅਤੇ ਉਹ ਉਸ ਚੀਜ਼ ਨੂੰ ਵੀ ਸਿੰਬਲਾਈਜ਼ ਕਰਦੇ ਆ, ਇਹ ਇਕੋਨਮੀ ਨੂੰ ਵੀ ਸਿੰਬਲਾਈਜ਼ ਕਰਦਾ। ਤੁਸੀਂ ਦੇਖਿਆ ਹੋਊ ਕਿਸੇ ਦੇਸ਼ ਦੀ ਇਕੋਨਮੀ ਨੂੰ ਬਣਾਉਣ ਲਈ ਅਮੈਰੀਕਾ ਦੇ ਵੀ ਜਿਹੜੀ ਸਟੋਕ ਮਾਰਕੀਟ, ਉਹਦੇ ਬਾਹਰ ਢੱਠਾ ਬਣਿਆ ਹੋਇਆ, ਠੀਕ ਹੈ ਜੀ। ਪੈਦਾਵਾਰ ਦੇ ਸਿੰਬਲ ਦੇ ਤੌਰ 'ਤੇ ਵੀ ਅਸੀਂ ਢੱਠਾ ਇਸਤੇਮਾਲ ਕਰਦੇ ਹਾਂ। ਇਹਨੂੰ ਤੁਸੀਂ ਇਹ ਕਹਿ ਲਓ ਪਾਵਰ ਦੇ ਸਿੰਬਲ ਦੇ ਤੌਰ 'ਤੇ ਵੀ ਸਾਡੇ ਨਾਲ ਖੇਤਾਂ 'ਚ ਵੀ ਅੱਜ ਤੱਕ ਇਹਨੇ ਹੀ ਕੰਮ ਕੀਤਾ ਹਨ। ਅਸੀਂ ਆਪਦਾ ਪ੍ਰਾਈਮ ਕਰੈਕਟਰ ਇਹਦੇ 'ਚੋਂ ਭਾਲਦੇ ਹਾਂ। ਰਾਮ ਸਰੂਪ ਅਣਖੀ ਹੁਣਾਂ ਦਾ ਇਹ ਵੀ ਨਾਟਕ 'ਚ ਹੈ। ਫਿਰ ਜਿਹੜੇ ਗੁਰਦਿਆਲ ਸਿੰਘ ਹੁਣਾਂ ਦਾ ਇੱਕ ਨਾਵਲ ਹੈ ਬੜਾ ਪੋਪੂਲਰ, ਉਹਦੇ ਵਿੱਚ ਵੀ ਢੱਠਾ ਮੇਨ ਕਰੈਕਟਰ ਹੈ, ਹੈ ਨਾ। ਤਾਂ ਅਸੀਂ ਆਪਦੇ ਆਪ 'ਚੋਂ ਇਸ ਨੂੰ ਨਜ਼ਰ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇ ਨੌਜਵਾਨ ਪੀੜ੍ਹੀ ਦੀ ਗੱਲ ਕਰ ਲਈਏ ਮੌਜੂਦਾ ਸਮੇਂ ਵਿੱਚ, ਜਿਵੇਂ ਮੋਬਾਈਲ ਨਾਲ ਜੁੜੀ ਹੋਈ ਹੈ, ਬੇਸ਼ੱਕ ਕਿ ਉਹ ਇੱਕ ਤਰ੍ਹਾਂ ਦਾ ਮੁੱਖ ਅੰਗ ਬਣਿਆ ਪਿਆ, ਜਿਹੜੀ ਇਹ ਕਲਾ ਵਾ ਇਹ ਕਿੰਨਾ ਕੁ ਪ੍ਰਭਾਵ ਛੱਡਦੀ ਆ ਜਾਂ ਕਿੰਨਾ ਕੁ ਬਦਲਾਅ ਲਿਆਉਂਦੀ ਆ ਆਮ ਨੌਜਵਾਨ ਪੀੜ੍ਹੀ ਲਈ?
ਬਹੁਤ ਵੱਡਾ ਲਿਆਉਂਦੀ ਹੈ ਜੀ। ਤੁਸੀਂ ਇਹ ਦੇਖੋ, ਜਿਹੜਾ ਕਿਸਾਨੀ ਸੰਘਰਸ਼ ਹੋਇਆ, ਉਹਦੇ ਵਿੱਚ ਜੇ ਗੀਤ ਸੰਗੀਤ ਨਾ ਹੁੰਦਾ ਤਾਂ ਸੰਘਰਸ਼ ਦੀ ਇਹ ਰੂਪ ਰੇਖਾ ਨਹੀਂ ਸੀ ਹੋਣੀ। ਉਹਨੇ ਨੌਜਵਾਨਾਂ ਨੂੰ ਉਸ ਸੰਘਰਸ਼ ਵੱਲ ਪ੍ਰੇਰਿਆ। ਮੇਰੀਆਂ ਆਪਦੀਆਂ ਪੇਂਟਿੰਗਸ ਉੱਥੇ ਮੈਂ ਦੇਖਦਾ ਸੀਗਾ ਕਿ ਟਰਾਲੀਆਂ ਦੇ ਮਗਰ ਪ੍ਰਿੰਟ ਕੱਢ ਕੱਢ ਕੇ ਲੱਗੇ ਹੁੰਦੇ ਸੀਗੇ, ਹੈ ਨਾ। ਤਾਂ ਮੈਨੂੰ ਕੋਈ ਬਾਹਲੇ ਅਵਾਰਡਾਂ ਤੋਂ, ਭਾਵੇਂ ਇਹਨੂੰ ਲਲਿਤ ਕਲਾ ਅਕਾਦਮੀ ਦਾ ਅਵਾਰਡ ਮਿਲਿਆ, ਪਰ ਮੈਂ ਕਦੇ ਹੋਰ ਕਿਸੇ ਅਵਾਰਡਾਂ ਲਈ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਇਹ ਵੀ ਪੋਲੀਟਿਕਸ ਹੁੰਦੀ ਆ ਅਵਾਰਡਾਂ ਦੀ ਵੀ। ਅਤੇ ਮੇਰੇ ਲਈ ਉਹ ਅਵਾਰਡ ਸਭ ਤੋਂ ਵੱਡਾ ਹੁੰਦਾ ਸੀ ਜਦੋਂ ਮੈਂ ਕਿਸੇ ਟਰਾਲੀ ਦੇ ਉੱਤੇ ਲੱਗੀ ਆਪਦੀ ਬਣੀ ਤਸਵੀਰ ਦੇਖਦਾ ਸੀ। ਮੇਰੀਆਂ ਤਸਵੀਰਾਂ ਦੀ ਲੋਕਾਂ ਨੇ ਪੱਕੀਆਂ ਪ੍ਰਦਰਸ਼ਨੀਆਂ ਲਾਤੀਆਂ ਸੀ ਟਿੱਕਰੀ ਅਤੇ ਸਿੰਘੂ ਬਾਰਡਰ 'ਤੇ। ਹੁਣ ਨੌਜਵਾਨਾਂ ਲਈ ਇਹ ਪ੍ਰੇਰਨਾ ਇਸ ਤਰ੍ਹਾਂ ਵੀ ਸਾਬਤ ਹੋ ਸਕਦਾ। ਨੰਬਰ ਦੋ, ਜਿਹੜੇ ਹੱਥਾਂ ਨੇ ਬੁਰਸ਼ ਚੱਕਿਆ ਹੋਊ ਉਹ ਪਿਸਤੌਲ ਨਹੀਂ ਚੱਕਦੇ, ਗਿਟਾਰ ਫੜੀ ਹੋਊਗੀ ਉਹ ਚਾਕੂ ਚੱਕ ਕੇ ਇੱਕ ਦੂਜੇ ਦੇ ਨਹੀਂ ਮਾਰਦੇ, ਹੈ ਨਾ। ਇਹ ਤੁਹਾਡੇ ਇਨ ਆਊਟਲੈਟ ਦਿੰਦਾ। ਕੁੱਕਰ ਹੁੰਦਾ ਨਾ ਕੁੱਕਰ, ਜੇ ਉਹਦੇ 'ਚ ਉੱਪਰ ਵਿਸਲ ਨਾ ਲੱਗੀ ਹੋਵੇ, ਸੀਟੀ ਨਾ ਹੋਵੇ, ਉਹ ਫਟ ਜਾਊਗਾ। ਪਰ ਉਹ ਵਿਸਲ ਕੀ ਕਰਦੀ? ਉਹਦੇ ਅੰਦਰਲੇ ਐਕਸਟਰਾ ਜਿਹੜੀ ਭਾਫ ਹੁੰਦੀ ਉਹਨੂੰ ਰਿਲੀਜ਼ ਕਰਦੀ ਹੈ। ਜਿਹੜੇ ਆਰਟ ਹੁੰਦੇ ਆ ਨਾ, ਸਾਡੀ ਰੋਜ਼ਾਨਾ ਦੀ ਜਿਹੜੀ ਸਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਭਾਫ ਬਣਦੀ, ਉਹਨੂੰ ਰਿਲੀਜ਼ ਕਰਨ ਦਾ ਇੱਕ ਤਰੀਕਾ ਸਾਬਤ ਹੁੰਦੇ ਆ। ਤੁਸੀਂ ਸ਼ਾਂਤ ਰਹਿੰਦੇ ਹੋ, ਤੁਸੀਂ ਕੋਈ ਗੀਤ ਗਾ ਸਕਦੇ ਹੋ, ਤੁਸੀਂ ਪੇਂਟਿੰਗ ਬਣਾ ਸਕਦੇ ਹੋ, ਤੁਸੀਂ ਫਿਰ ਫਟੋਗੇ ਨਹੀਂ, ਬਲਾਸਟ ਨਹੀਂ ਹੋਊਗੀ। ਸਭ ਤੋਂ ਵੱਡੀ ਸਮੱਸਿਆ ਨਾ ਜਿਹੜੀ ਲੋਕ ਡਿਸਕਸ ਨਹੀਂ ਕਰਦੇ, ਉਹ ਸਾਈਕੋਲੋਜੀਕਲ ਪ੍ਰੋਬਲਮਸ ਹੈ, ਡਿਪਰੈਸ਼ਨ ਹੈ। ਡਿਪਰੈਸ਼ਨ ਨੂੰ ਲੋਕ ਜਾਣ ਕੇ ਇਸ ਤਰ੍ਹਾਂ ਨਹੀਂ ਡਿਸਕਸ ਕਰਦੇ ਕਿ ਕੋਈ ਲੋਕ ਕਹਿਣਗੇ ਵੀ ਇਹ ਪਾਗਲ ਹੈ। ਡਿਪਰੈਸ਼ਨ ਕੋਈ ਪਾਗਲਪਨ ਨਹੀਂ, ਡਿਪਰੈਸ਼ਨ ਸਾਡੇ ਦਿਮਾਗ ਦੇ ਉੱਤੇ ਜਿਹੜੇ ਰੋਜ਼ ਦੀ ਧੂੜ ਮਿੱਟੀ ਜੰਮਦੀ ਹੈ ਨਾ, ਉਹੀ ਹੈ, ਅਤੇ ਕਲਾ ਉਸ ਧੂੜ ਮਿੱਟੀ ਨੂੰ ਝਾੜਨ ਦਾ ਕੰਮ ਕਰਦੀ ਹੈ।
ਇੱਕ ਰਾਜਨੀਤਿਕ ਲੋਕ ਵੀ ਕੁਝ ਪਹੁੰਚੇ ਸੀ ਤੇ ਤੁਸੀਂ ਮਿਊਜ਼ੀਅਮ ਦੀ ਗੱਲ ਕੀਤੀ ਸੀ, ਮੌਜੂਦੇ ਸਰਕਾਰਾਂ ਦੇ ਕਿਵੇਂ ਦੇਖਦੇ ਹੋ ਭੂਮਿਕਾ ਨੂੰ ਵੀ ਤੁਸੀਂ ਅੱਜ ਵੀ ਮੰਗ ਰੱਖੀ ਵੀ ਜਿਹੜਾ ਮਿਊਜ਼ੀਅਮ ਆ ਬਠਿੰਡਾ ਦੇ ਵਿੱਚ ਬਣਨਾ ਚਾਹੀਦਾ ਹੈ ਕਲਾਕਾਰ ਨੂੰ ਜਾਂ ਆਪ ਲੈ ਕੇ, ਕਿ ਪਿਛਲੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਆ, ਕਿੰਨਾ ਕੁ ਉਹਨਾਂ ਨੇ ਇਸ ਚੀਜ਼ ਨੂੰ ਵਧੀਆ ਤਰੀਕੇ ਨਾਲ ਲਿਆ?
ਜੀ ਜੀ ਹਜੇ ਤੱਕ ਤਾਂ ਜ਼ਿਆਦਾਤਰ ਸਰਕਾਰਾਂ ਦੀ ਭੂਮਿਕਾ ਨਿਰਾਸ਼ ਕਰਨ ਵਾਲੀ ਹੀ ਰਹੀ ਹੈ। ਸਾਡੇ ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਆਜ਼ਾਦੀ ਤੋਂ ਦੇ ਅਠੱਤਰ ਸਾਲ ਬਾਅਦ ਵੀ ਕੋਈ ਆਰਟ ਕਾਲਜ ਹੈ ਨਹੀਂ, ਹੈ ਨਾ। ਇਹ ਨਿਰਾਸ਼ ਕਰਨ ਵਾਲੀ ਗੱਲ ਹੈ ਪੰਜਾਬ ਦੇ ਲਈ। ਛੱਤੀਸਗੜ੍ਹ ਮੈਂ ਜਾਂਦਾ, ਮੱਧ ਪ੍ਰਦੇਸ਼ ਜਾਂਦੇ ਹਾਂ, ਉੱਥੇ ਆਰਟ ਦੇ ਦੀਆਂ ਯੂਨੀਵਰਸਿਟੀਆਂ, ਇਕੱਲਾ ਕਾਲਜ ਵੀ ਨਹੀਂ, ਯੂਨੀਵਰਸਿਟੀਆਂ ਫਾਈਨ ਆਰਟਸ ਦੀਆਂ। ਇਹੋ ਜਿਹੀਆਂ ਸਟੇਟਸ ਵੀ ਹੈਗੀ ਜਿਨ੍ਹਾਂ ਨੂੰ ਅਸੀਂ ਪਿਛੜਿਆ ਸਮਝਦੇ ਹਾਂ ਸਾਡੇ ਨਾਲੋਂ, ਅਤੇ ਸਾਡੇ ਇੱਥੇ ਯੂਨੀਵਰਸਿਟੀ ਛੱਡੋ, ਕੋਈ ਕਾਲਜ ਵੀ ਹੈ ਨਹੀਂ, ਤਾਂ ਭੂਮਿਕਾ ਤਾਂ ਬੜੀਆਂ ਨਾ ਪੱਖੀ ਰਹੀਆਂ। ਪ੍ਰੈਜ਼ੈਂਟ ਸਰਕਾਰ ਦੇ ਕਿਉਂਕਿ ਨੁਮਾਇੰਦੇ ਖੁਦ ਕਲਾ ਨਾਲ ਜੁੜੇ ਰਹੇ ਆ, ਜਿਹੜੇ ਅੱਜ ਸਾਡੇ ਕੋਲੇ ਆਏ ਸਰਕਾਰ ਦੇ ਨੁਮਾਇੰਦੇ, ਇਹ ਵੀ ਖੁਦ ਕਲਾ ਨਾਲ ਜੁੜੇ ਰਹੇ ਆ। ਇਹਨਾਂ ਤੋਂ ਉਮੀਦ ਹੈ, ਦੇਖੋ ਜੇ ਤਾਂ ਸਾਡਾ ਕੰਮ ਹੋ ਗਿਆ ਤਾਂ ਅਸੀਂ ਸਮਝਾਂਗੇ ਵਾਕਈ ਕਲਾਕਾਰ ਸੀਗੇ, ਅਤੇ ਜੇ ਨਾ ਕੀਤਾ ਤਾਂ ਅਸੀਂ ਸਮਝਾਂਗੇ ਵੀ ਇਹ ਕਲਾਕਾਰੀ ਵਿਖਾ ਗਏ।
ਇੱਕ ਮਾਪੇ ਆ ਜਿਹੜੇ ਆਪਣੇ ਬੱਚਿਆਂ ਦੀ ਕਿਵੇਂ ਪਹਿਚਾਣ ਕਰਨ ਜਾਂ ਕਿੱਡੀ ਕੁ ਵੱਡੀ ਮਾਪਿਆਂ ਦੀ ਭੂਮਿਕਾ ਮੰਨਦੇ ਹੋ ਵੀ ਬੱਚਿਆਂ ਨੂੰ ਇਸ ਕਲਾ ਦੇ ਖੇਤਰ ਨਾਲ ਜੋੜਨ ਲਈ ਜਾਂ ਪਹਿਚਾਨਣ ਦੀ?
ਦੁਨੀਆ ਜਿਹੜਾ ਵੀ ਬੱਚਾ ਪੈਦਾ ਹੁੰਦਾ ਉਹ ਕਲਾਕਾਰ ਪੈਦਾ ਹੁੰਦਾ। ਸਾਡਾ ਸਿੱਖਿਆ ਪ੍ਰਬੰਧ ਇਹ ਸ਼ੋਰ ਕਰਦਾ ਕਿ ਉਹਦੇ ਅੰਦਰਲਾ ਕਲਾਕਾਰ ਮਰ ਜੇ। ਐਸੀ ਵਾਹੀਅਤ ਸਾਡੀ ਜਿਹੜੀ ਐਜੂਕੇਸ਼ਨ ਦਾ ਸਿਸਟਮ ਐਸਾ ਵਾਹੀਅਤ ਹੈ ਕਿ ਉਹ ਉਹਦੇ ਅੰਦਰਲੇ ਕਲਾਕਾਰ ਨੂੰ ਮਾਰਦਾ। ਮਾਂ ਪਿਓ ਦੇ ਤੌਰ 'ਤੇ ਵੀ ਅਸੀਂ ਕਈ ਵਾਰ ਇਸ ਕੰਮ 'ਚ ਸਹਿਯੋਗ ਪਾਉਂਦੇ ਹਾਂ। ਜਦੋਂ ਸਾਡਾ ਬੱਚਾ ਘਰ ਦੀ ਕੰਧ 'ਤੇ ਡਰਾਇੰਗ ਕਰ ਦਿੰਦਾ, ਅਸੀਂ ਉਹਦੇ ਥੱਪੜ ਮਾਰ ਦਿੰਦੇ ਹਾਂ ਕਿ ਤੂੰ ਘਰ ਦੀ ਕੰਧ ਖਰਾਬ ਕਰਤੀ, ਚਿੱਟੀ ਚਿੱਟੀ ਸੀਗੀ। ਹੁਣ ਇਹ ਕੌਣ ਫੈਸਲਾ ਕਰੂ ਕਿ ਚਿੱਟੀ ਕੰਧ ਸੋਹਣੀ ਹੁੰਦੀ ਹੈ ਜਾਂ ਬੱਚੇ ਦੀ ਡਰਾਇੰਗ ਕੀਤੀ ਹੋਈ ਕੰਧ ਸੋਹਣੀ ਹੁੰਦੀ ਹੈ? ਜਿਹਦੇ ਘਰ 'ਚ ਕੋਈ ਖੇਡਣ ਵਾਲਾ ਛੋਟਾ ਬਾਲ ਨਹੀਂ ਨਾ ਹੈਗਾ, ਨਿੱਕੀਆਂ ਨਿੱਕੀਆਂ ਉਂਗਲਾਂ 'ਚ ਕਰਿਓਨ ਫੜ ਕੇ ਕੰਧ 'ਤੇ ਬਣਾਉਣ ਵਾਲਾ, ਉਹਨੂੰ ਪੁੱਛੋ ਰੰਗਾਂ ਦੀ ਕੀ ਮਹੱਤਤਾ। ਅਸਲ 'ਚ ਤਾਂ ਮੇਰੇ ਮੁਤਾਬਕ ਤਾਂ ਜਿਹੜੀ ਘਰ ਦੀਆਂ ਕੰਧਾਂ 'ਤੇ ਛੋਟੇ ਬੱਚੇ ਨੇ ਲਾਈਨਾਂ ਨਹੀਂ ਨਾ ਮਾਰੀਆਂ, ਉਹ ਘਰ ਘਰ ਹੀ ਨਹੀਂ ਹੈਗਾ। ਸੋ ਸਾਨੂੰ ਲੋੜ ਹੈ ਇਸ ਕੰਮ ਦੀ ਕਿ ਅਸੀਂ ਬੱਚਿਆਂ ਨੂੰ ਪ੍ਰੋਤਸਾਹਨ ਦਈਏ, ਖੁੱਲ੍ਹ ਦਈਏ। ਇਹੀ ਤਰੀਕਾ ਪਛਾਣਨ ਦਾ, ਖੁੱਲ੍ਹ ਦਈਏ ਕਿ ਜੀ ਭਾਈ ਤੁਸੀਂ ਕਰੋ ਕੰਮ, ਤੁਹਾਡੇ 'ਤੇ ਕੋਈ ਰੋਕ ਟੋਕ ਨਹੀਂ, ਕੰਮ ਕਰ। ਉਹਨੂੰ ਗਾਉਣ ਦੀ, ਉਹਨੂੰ ਨੱਚਣ ਦੀ, ਉਹਨੂੰ ਬਣਾਉਣ ਦੀ ਏ। ਆਪੇ ਹੀ ਹੌਲੀ ਹੌਲੀ ਜਿਹੜੇ ਬੱਚੇ 'ਚ ਪੋਟੈਂਸ਼ੀਅਲ ਉਹਨੇ ਉੱਤੇ ਆ ਜਾਣਾ। ਸਿਖਾਉਣ ਦੀ ਕੋਸ਼ਿਸ਼ ਨਹੀਂ ਕਰਨੀ ਉਹਨੂੰ ਸ਼ੁਰੂ 'ਚ। Thank you.
ਅਹ ਸੋ ਇਹ ਗੁਰਪ੍ਰੀਤ ਜੀ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਅਹ, ਖਾਸ ਵ- ਗੱਲ ਕਹੀ ਹੈ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਜਿਹੜੇ ਬੱਚੇ ਆ, ਮਾਪਿਆਂ ਨੂੰ ਉਹਨਾਂ ਨੂੰ ਪਹਿਚਾਨਣ ਦੀ ਲੋੜ ਆ ਤੇ ਜੇ ਕੋਈ ਆਪਦੀ ਕਲਾ ਕੰਧ ਤੇ ਖਾਉਂਦਾ ਤੇ ਬੱਚਿਆਂ ਨੂੰ ਇਹ ਨਹੀਂ ਵੀ ਕੁੱਟਣ ਮਾਰਨੀ, ਉਹਦੀ ਜਿਹੜੀ ਕਲਾ ਨੂੰ ਪਛਾਣਨਾ ਚਾਹੀਦਾ। ਹੋਰ ਜਿਹੜੇ ਵਿਅਕਤੀ ਨੇ ਇੱਥੇ, ਕਲਾਕਾਰ ਜਾਂ ਰਾਜਨੀਤਿਕ ਲੋਕ ਆਏ ਨੇ, ਉਹ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।